ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਲੋਹਾਖੇੜੇ ਵਾਲੇ ਵੀਰ ਕੋਲੋਂ। ਇਹਨਾਂ ਕੋਲ ਗਾਵਾਂ ਹਰ ਟਾਈਮ ਵਿਕਰੀ ਵਾਲੀਆਂ ਹੁੰਦੀਆਂ ਤੇ ਨਾਲ ਮੱਝਾਂ ਵੀ ਹੁੰਦੀਆਂ। ਵਪਾਰ ਦਾ ਕੰਮ ਹੈ ਤੇ ਕੰਮ ਵੀ ਇਸ ਤਰੀਕੇ ਦਾ ਹੈ ਵੀ ਜਦੋਂ ਵੀ ਤੁਸੀਂ ਆਓਗੇ ਵੀਹ ਵੀਹ ਪੱਚੀ ਪੱਚੀ ਗਾਵਾਂ, ਇਹ ਤੋਂ ਇਲਾਵਾ ਦਸ ਦਸ ਪੰਦਰਾਂ ਪੰਦਰਾਂ ਮੱਝਾਂ ਵਿਕਰੀ ਵਾਲੀਆਂ ਖੜੀਆਂ ਹੁੰਦੀਆਂ। ਮੈਂ ਪਹਿਲਾਂ ਤੋਂ ਜਦੋਂ ਤੋਂ ਵੀਡੀਓ ਬਣਾਉਣਾ ਇੱਕ ਗੱਲ ਐਡ ਕਰਦਾ ਨਾ ਵੀ ਤੁਹਾਨੂੰ ਮੰਡੀ ਜਾਣ ਦੀ ਲੋੜ ਨਹੀਂ, ਇੱਥੇ ਆਓ, ਰੁਕੋ, ਦੇਖੋ ਪਸ਼ੂ ਤੇ ਆਪਦੀ ਤਸੱਲੀ ਕਰਕੇ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ। ਗੱਭਣ ਗਾਵਾਂ ਦੇ ਥਣ ਪਾਸ ਹੋ ਜਾਂਦੇ ਹੁੰਦੇ ਆ। ਜਿੱਦਾਂ ਇਹਨਾਂ ਕੋਲ ਪਸ਼ੂ ਆਉਂਦੇ ਦੋਸਤੋ, ਉਸੇ ਤਰ੍ਹਾਂ ਜਿਹੜੇ ਵੀਰ ਪਸ਼ੂ ਖਰੀਦਣ ਵਾਲੇ ਆ ਉਹ ਵੀ ਇੱਥੇ ਰੂਟੀਨ 'ਚ ਆਉਂਦੇ ਰਹਿੰਦੇ ਆ। ਸੋ ਅੱਜ ਫੇਰ ਤੁਹਾਨੂੰ ਗਾਵਾਂ ਦਿਖਾਊਂਗਾ, ਕਾਫੀ ਸਾਰੇ ਨਗ ਹੈ, ਕੁਛ ਗੱਭਣ ਹੋਣਗੀਆਂ ਤੇ ਕੁਛ ਸੂਈਆਂ ਸਵਾਈਆਂ ਗਾਵਾਂ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਤੇ ਆ ਕੇ ਉਹਨੂੰ ਦੇਖਣਾ ਤੁਹਾਡਾ ਹੱਕ ਹੈ, ਜ਼ਰੂਰ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਚਾਰ ਜਰਸੀ ਵਹਿੜਾਂ ਜਾਂ ਗਾਵਾਂ ਜਿਹੜੀਆਂ ਉਹ ਵੀ ਇਸ ਵੀਡੀਓ ਦੌਰਾਨ ਤੁਹਾਨੂੰ ਮੈਂ ਦਿਖਾਊਂਗਾ। ਮਿਲਦੇ ਹਾਂ ਬਾਈ ਨੂੰ, ਕੁਛ ਕੁ ਨਗ ਤੋਰ ਕੇ ਦਿਖਾਵਾਂਗੇ, ਬਾਹਲੀ ਲੰਬੀ ਵੀਡੀਓ ਨਹੀਂ ਬਣਾਉਂਦੇ। ਬਾਕੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਆਪ ਆਪਦੀ ਤਸੱਲੀ ਕਰੇ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਕਿੰਨੇ ਨਗ ਅੱਜ ਟੋਟਲ?
ਛੱਬੀ ਵਹਿੜਾਂ ਨੇ ਬਾਈ ਟੋਟਲ।
ਛੱਤੀ ਛੱਬੀ।
ਛੱਬੀ ਛੱਬੀ ਹਾਂਜੀ, ਤੇ ਬਾਰਾਂ ਝੋਟੀਆਂ ਨੇ ਬਾਈ।
ਅੱਛਾ, ਮੱਝਾਂ ਵੀ ਹੈ? ਬਾਰਾਂ ਝੋਟੀਆਂ ਹੈਗੀਆਂ ਤੇ ਛੱਬੀ ਵਹਿੜਾਂ।
ਹਾਂ ਬਾਈ।
ਅੱਜ ਆਪਾਂ ਵਹਿੜਾਂ ਦੀ ਵੀਡੀਓ ਦਿਖਾ ਰਹੇ ਹਾਂ ਬਾਈ।
ਵੀਡੀਓ ਬਾਈ ਆਪਣੇ ਕੋਲੇ ਪਹਿਲਣਾ ਦੂਜਣਾ ਵਹਿੜਾਂ ਨੇ ਤੇ ਪੰਜ ਜਰਸੀ ਵਹਿੜਾਂ ਨੇ ਆਪਣੇ ਕੋਲੇ।
ਹੂੰ, ਠੀਕ ਹੈ। ਚਲੋ।
ਵੀ ਜਿੱਦਾਂ ਭਰਾਵਾਂ ਦੀ ਡਿਮਾਂਡ ਆ ਕਰੀਆਂ ਇਕੱਠੀਆਂ, ਤਾਂ ਹੀ ਆਪਾਂ ਵੀਡੀਓ ਨਹੀਂ ਕੱਲੀ ਕੱਲੀ ਦੀ ਪਾਈ, ਵੀ ਪਹਿਲਾਂ ਚਲੋ ਇਕੱਠੀਆਂ ਕਰ ਲਈਏ।
ਹੂੰ ਹੂੰ
ਤੇ ਵਧੀਆ ਜਰਸੀਆਂ ਨੇ ਬਾਈ ਵੀ ਚੰਗੀਆਂ। ਤੇ ਵਹਿੜਾਂ ਦੀ ਜੇ ਗੱਲ ਕਰੀਏ ਬਾਈ, ਦੇਖ ਆਪਾਂ ਗਾਰੰਟੀ ਕਦੇ ਵੀ ਅੱਜ ਤੱਕ ਕਿਸੇ ਭਰਾ ਨੂੰ ਦਿੱਤੀ ਨਹੀਂ, ਨਾ ਹੀ ਆਪਾਂ ਦਈਏ।
ਹੂੰ ਠੀਕ ਹੈ।
ਵੀ ਦੇਖੋ ਵੀ ਜੋ ਪਿੱਛੇ ਦੀ ਰਿਪੋਰਟ ਆ ਉਹ ਆਪਾਂ ਦੇ ਦੇਣੀ ਆ।
ਹੂੰ
ਤੇ ਰਹੀ ਗੱਲ ਨਾਲ ਵੀ ਜਿਹੜਾ ਜਾਨਵਰ ਦੀ ਵੀ ਬਾਇਓਡਾਟਾ ਸਾਰਾ ਦੇ ਦਾਂਗੇ, ਜਿਹੜਾ ਪਿੱਛੇ ਦੁੱਧ ਦੀ ਰਿਪੋਰਟ ਆ ਉਹ ਸਾਰੀ ਦੱਸ ਦਾਂਗੇ।
ਹੂੰ
ਵੀ ਨਾ ਤਾਂ ਇੱਕ ਦੋ ਚੀਜ਼ ਦੀ ਗਾਰੰਟੀ ਦੇ ਦਾਂਗੇ, ਇੱਕ ਥਣਾਂ ਦੀ ਤੇ ਭਾਰ ਦੀ।
ਦੁੱਧ ਅਗਲੇ ਦੀ ਸੇਵਾ।
ਹਾਂ, ਦੁੱਧ ਸੇ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਗਾਂ
ਇਹ ਬਾਈ ਜਿਹੜੀਆਂ ਚੌਦਾਂ ਵਹਿੜਾਂ ਨੇ, ਆਪਾਂ ਇੱਕ ਤਰ੍ਹਾਂ ਦਾ ਜੇ ਲਾਟ ਵਾਲਾ ਲਾਟ ਹੀ ਕੱਢਿਆਗਾ।
ਹੂੰ ਹੂੰ
ਇਹ ਵਹਿੜਾਂ ਬਾਈ ਜੀ ਇੱਕ ਲੱਖ ਪੰਜ ਹਜ਼ਾਰ ਦੀ ਐਵਰੇਜ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ। ਜੇ ਕਿਸੇ ਨੇ ਇਕੱਠੀਆਂ ਚੌਦਾਂ ਖਰੀਦਣਾ ਇਕੱਠੀਆਂ ਖਰੀਦ ਲੇ, ਕੱਲੀ ਕੱਲੀ ਖਰੀਦਣੀਆਂ ਕੱਲੀ ਕੱਲੀ ਖਰੀਦ ਲੇ। ਕਹਿਣ ਦਾ ਮਤਲਬ ਵੀ ਇੱਕ ਪੰਜ ਦੇ ਭਾਅ ਦੇਵਾਂਗੇ, ਜੇ ਕੋਈ ਸਾਢੇ ਚਾਰ ਦਾ ਭਾਅ ਕਹੇ ਆਪਾਂ ਦੇਣੀ।
ਠੀਕ ਹੈ, ਓਕੇ।
ਹਾਂਜੀ।
ਤੋਰੀ ਬਾਈ। ਸੋ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਦੇ ਹਿਸਾਬ ਤੇ ਇਹਨਾਂ ਦੇ।
ਆ ਤੋਰੀ ਬਾਈ। ਜਿਹੜੀ ਬਾਈ ਇਹ ਵਹਿੜ ਆ, ਇਹਦੇ ਹਲੇ ਦਿਨ ਪਏ ਨੇ ਬਾਰਾਂ, ਤੇ ਦੁੱਧ ਦੀ ਜਿਹੜੀ ਇਹਦੀ ਰਿਪੋਰਟ ਆ ਬਾਈ ਪੈਂਤੀ ਕਿਲੋ ਦੁੱਧ ਦੀ ਰਿਪੋਰਟ ਆ।
ਹੂੰ ਹੂੰ
ਬਾਕੀ ਜਿੰਨੇ ਜਾਨਵਰ ਆ ਬਾਈ ਤੀਹ ਤੋਂ ਪਲੱਸ ਤੇ ਪੈਂਤੀ ਕਿਲੋ ਦੀ ਵਿੱਚ ਵਿੱਚ ਵਾਲੇ ਜਾਨਵਰ ਨੇ
ਹੂੰ ਠੀਕ ਠੀਕ ਹੈ। ਪ੍ਰਦੀਪ, ਇੱਕ ਗੱਲ ਹੋਰ ਥੋੜੀ ਕਲੀਅਰ ਕਰਦੀ, ਗਾਂ ਕਿਸੇ ਨੇ ਕਿੰਨੀਆਂ ਘੱਟ ਤੋਂ ਘੱਟ ਖਰੀਦੂਗਾ ਇੱਕ ਪੰਜ ਦੇ ਹਿਸਾਬ?
ਬਾਈ। ਚਾਹੇ ਇੱਕ ਲੈ ਲੇ, ਉਹ ਇੱਕ ਲੈ ਲਓ, ਚੌਦਾਂ ਲੈ ਲਓ, ਪੰਜ ਲੈ ਲਓ, ਸੱਤ ਲੈ ਲਓ।
ਭਾਵੇਂ ਇੱਕ ਲੈ ਲਓ, ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਦੇ ਹਿਸਾਬ ਤੇ।
ਹਾਂ, ਜੇ ਕੋਈ ਕਦੇ ਵੀ ਚਾਰ ਦਾ ਭਾਅ ਹੋਣੀਆਂ ਨਹੀਂ, ਕਿਉਂਕਿ ਆਪਾਂ ਰੇਟ ਹੀ ਉਹਨਾਂ ਵਾਜਬ ਮੰਗਿਆ ਵੀ ਜਿਹੜਾ ਵੀਰ ਲੈਣ ਵਾਲਾ ਵੀ ਉਹਨੂੰ ਵੀ ਦਿੱਕਤ ਨਾ ਆਵੇ ਤੇ ਆਪਾਂ ਨੂੰ।
ਠੀਕ। ਹੂੰ ਸਹੀ। ਮੋੜ ਲਈ ਬਾਈ ਇੱਥੋਂ ਹੀ।
ਸੋ ਵੈੜ ਦੇਖੋ ਦੋਸਤੋ ਪਹਿਲੇ ਨੰਬਰ ਤੇ। ਮੇਰੇ ਖਿਆਲ 'ਚ ਅੱਜ ਤੁਹਾਨੂੰ ਭਾਅ ਵੀ ਪਸੰਦ ਆ ਜਾਣਗੇ। ਖੈਰ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ। ਚੌਦਾਂ ਗਾਵਾਂ ਤੁਹਾਨੂੰ ਦਿਖਾਊਂਗਾ ਪਹਿਲਾਂ ਉਹਨਾਂ ਦੇ ਵਿੱਚੋਂ, ਬਾਕੀਆਂ ਦੇ ਰੇਟ ਜਿਹੜੇ।
ਇਹਦੇ ਬਾਈ ਅੱਡਰ ਦੀ ਕੁਆਲਿਟੀ ਦੇਖੋ ਹੁਣ ਕਿੱਦਾਂ ਦਾ, ਅੱਗੋਂ ਅੱਡਰ ਆ, ਪਿੱਛੋਂ ਅੱਡਰ ਆ, ਚੌੜਾ ਢਾਂਚਾ।
ਹੂੰ ਹੂੰ
ਬਾਕੀ ਟੋਟਲ ਬਾਈ ਜਾਨਵਰ ਦੰਦਾਂ 'ਚ ਨੇ।
ਠੀਕ ਹੈ।
ਚੱਲ ਪੁੱਤ।
ਸੋ ਇਹ ਪਹਿਲੇ ਨੰਬਰ ਤੇ ਸੀ।
ਅੱਗੇ ਬਾਈ ਜਿਹੜੀ ਦੂਜੇ ਨੰਬਰ ਤੇ ਵਹਿੜ ਆ, ਇਹ ਵਹਿੜ ਆਪਾਂ ਫਾਰਮ ਚੋਂ ਲਈ ਆ ਧੂਰੀ ਦੇ ਕੋਲੋਂ, ਤੇ ਵਹਿੜ ਦੀ ਦੁੱਧ ਦੀ ਰਿਪੋਰਟ ਚੌਂਤੀ ਪੈਂਤੀ ਕਿਲੋ ਦੁੱਧ ਪਲੂਣ ਦੀ ਆ।
ਹੂੰ ਹੂੰ ਠੀਕ ਹੈ।
ਇਹਦੇ ਬਾਈ ਬਾਰਾਂ ਦਿਨ ਬਾਕੀ ਆ।
ਹੂੰ
ਰੇਟ ਆਪਾਂ ਬਾਈ ਪਹਿਲਾਂ ਦੱਸ ਹੀ ਦਿੱਤਾ, ਕਿਉਂਕਿ ਜਾਨਵਰ ਜ਼ਿਆਦਾ, ਆਪਾਂ ਖੜਿਆਂ ਦੀ ਡਿਟੇਲ ਦੇ ਦਾਂਗੇ।
ਇਹਨੂੰ ਤੋਰਾਂਗੇ ਪ੍ਰਦੀਪ ਮਾੜਾ।
ਇਹਨੂੰ ਤੋਰ ਦੇਣਾ ਬਾਈ। ਇਹ ਵੱਛੀ ਪਹਿਲਾ ਸੂਆ ਸੂੰਦੀ ਆ ਬਾਈ, ਤੋਰੀ ਪੁੱਤਾਂ ਹੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂਗੀ ਇਹ?
ਦਿਨ ਬਾਈ ਵੱਛੀ ਲੈ ਜੂ ਹਫਤਾ, ਪਰ ਦੁੱਧ ਦੀ ਜੇ ਗੱਲ ਕਰੀਏ ਬਾਈ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ। ਵੀ ਜੇ ਆਪਾਂ ਕੋਈ ਐਵੇਂ ਹਵਾ 'ਚ ਗੱਲ ਵੀ ਤੀਹ ਕਿਲੋ ਦੂ ਜੀ, ਪੈਂਤੀ ਕਿਲੋ ਦੂ, ਉਹ ਗੱਲ ਦਾ ਕੋਈ ਫਾਇਦਾ ਨਹੀਂ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਦੇ ਹਿਸਾਬ ਤੇ ਚੌਦਾਂ ਗਾਵਾਂ ਹੈ। ਲਿਆ ਬਾਈ ਵਾਪਸ। ਸੋ ਇਹ ਵੀ ਤੁਸੀਂ ਦੇਖੋ, ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਪ੍ਰਦੀਪ ਚਾਰ ਨੰਬਰ ਤੇ ਬਾਈ।
ਇਹ ਪਹਿਲਾ ਸੂਆ ਬਾਈ, ਭੇਜ ਦੇ, ਦੋ ਦੰਦ ਹੈ ਜੀ।
ਠੀਕ ਹੈ।
ਤੇ ਬਰੀਡ ਕੁਆਲਿਟੀ ਦੇਖ ਲਓ, ਬੜੀ ਪਿਆਰੀ ਆ ਤੇ ਵਧੀਆ ਜਾਨਵਰ ਆ ਬਾਈ।
ਹੂੰ
ਪੱਚੀ ਕਿਲੋ ਦੁੱਧ ਵੱਛੀ ਦੇ ਦੂ।
ਠੀਕ ਹੈ,
ਮੇਨ ਗੱਲ ਹੋਰ ਆ ਬਾਈ ਜੀ, ਜਿੱਦਾਂ ਆਪਾਂ ਕਹਿੰਦੇ ਆ ਗਰਮੀਆਂ ਗਰਮੀਆਂ ਬਾਈ, ਰਖਾ ਰੱਖ ਰਖਾਵ ਸਹੀ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਜਿਹੜੇ ਫਾਰਮ ਨੇ ਚਾਰ ਚਾਰ ਸੌ ਪੰਜ ਪੰਜ ਸੌ ਗਾਂ ਦੇ ਫਾਰਮ ਨੇ, ਉਹ ਵੀ ਤਾਂ ਬਾਈ ਕੇਅਰ ਕਰਦੇ ਆ।
ਸਹੀ ਹੈ। ਹੂੰ ਹੂੰ
ਕੇਅਰ ਬਿਨਾਂ ਤਾਂ ਬਾਈ ਕੋਈ ਕੰਮ ਵੀ ਨਹੀਂ।
ਸਹੀ ਹੈ। ਸੋ ਦੋਸਤੋ ਫੋਗਰ ਚੱਲੀ ਜਾਂਦੇ, ਸਾਰੀਆਂ ਗਾਵਾਂ ਰਿਲੈਕਸ ਖੜੀਆਂ ਤੁਸੀਂ।
ਹਾਂ, ਦੇਖੋ ਗਾਲਾਂ ਵੱਢੀ ਜਾਂਦੀਆਂ ਸਾਰੀਆਂ।
ਹੂੰ ਇਹ ਤੋਂ ਅੱਗੇ ਬਾਈ।
ਪਹਿਲਾ ਸੂਆ ਵੱਛੀ ਆ ਬਾਈ ਜੀ, ਤਾਂ ਦੁੱਧ ਅਠਾਈ ਤੋਂ ਤੀਹ ਕਿਲੋ ਦੇ ਦੂ, ਮਗਰ ਵੱਛੀ ਆ ਤੇ ਬੌਲੇ ਚੋਂ ਸਾਰੀ ਖਾਲੀ।
ਠੀਕ ਹੈ, ਠੀਕ ਹੈ। ਇਹ ਤੋਂ ਅੱਗੇ।
ਹਾਂਜੀ, ਪਹਿਲਾਂ ਆ ਤੋਰ ਪਤਾ ਹੀ, ਇਹ ਵੀ ਬਾਈ ਡਾਇਮੰਡ ਪੀਸ ਹੀ ਆ
ਹੂੰ ਸੋ ਇਹ ਦੇਖੋ, ਮੈਂ ਇੱਕ ਗੱਲ ਹੋਰ ਇੱਥੇ ਐਡ ਕਰ ਦਿੰਦਾ, ਜਿਵੇਂ ਸਾਹਮਣੇ ਵੀ ਤੁਸੀਂ ਵੀਰ ਦੇਖੋਗੇ ਖੜੇ ਆ, ਗੱਡੀਆਂ ਵੀ ਮੇਰੇ ਖਿਆਲ ਚਾਰ ਪੰਜ। ਪ੍ਰਦੀਪ ਜਦੋਂ ਨੂੰ ਵੀਡੀਓ ਪੋਸਟ ਕਰਦੇ ਆ ਹੋ ਸਕਦਾ ਵਿੱਚੋਂ ਕੁਛ ਸੌਦੇ ਹੋ ਜਾਣ।
ਬਾਈ। ਪਤਾ ਕੀ ਹੁੰਦਾ, ਆਪਾਂ ਦੇਖੋ ਇੱਕ ਆਈਡੀਆ ਜਿਹਾ ਦਿੰਨੇ ਹੁੰਦੇ ਆ ਵੀ ਇੱਧਰ ਨੂੰ ਤੁਰ, ਆਈਡੀਆ ਦਿੰਨੇ ਹੁੰਦੇ ਆ ਵੀਡੀਓ ਦਾ ਵੀ ਦੇਖੋ ਜਾਨਵਰ ਆ ਗਏ।
ਹੂੰ ਹੂੰ ਹੂੰ
ਬਾਕੀ ਰੂਟੀਨ 'ਚ ਆਪਣੇ ਕੋਲੇ ਜਦੋਂ ਮਰਜ਼ੀ ਕੋਈ ਭਰਾ ਜੇ ਵੀਹ ਪੱਚੀ ਜਾਨਵਰ ਦਾ ਹੁੰਦੇ ਹੀ ਹੁੰਦੇ ਆ।
ਸਹੀ ਹੈ। ਸੋ
ਬਾਕੀ ਜਿਉਂ ਮੌਸਮ ਬਾਈ ਸੈੱਟ ਆਈ ਜਾਊ ਉਦਾਂ ਵਧੀਆ, ਐਤਕੀ ਪੰਜਾਹ ਸੱਠ ਜਾਨਵਰ ਹਰ ਟਾਈਮ ਰੱਖੇ ਹੀ ਕਰਾਂਗੇ ਆਪਾਂ।
ਹੂੰ ਠੀਕ ਹੈ। ਸੋ ਵੈਸੇ ਗਰਮੀ ਚ ਦੱਸੋ ਪੱਚੀ ਤੀਹ ਪਸ਼ੂ ਰਹੇ ਆ।
ਥੋੜੇ ਆਪਣੇ ਨਾ ਬਾਈ ਤੈਨੂੰ ਪਤਾ ਲੇਬਰ ਵਾਲੇ ਮੁੰਡੇ ਗਏ ਹੋਏ ਨੇ ਪਿੰਡ, ਨਹੀਂ ਤਾਂ ਤੁਹਾਨੂੰ ਪਤਾ ਵੀ ਆਪਾਂ ਗਰਮੀ ਦੇ ਵਿੱਚ ਵੀ ਚਾਲੀ ਜਾਨਵਰ ਤਾਂ ਹੋ ਹੀ ਜਾਂਦੇ ਆ।
ਹੂੰ ਹੂੰ
ਹੁਣ ਇਹਦੇ ਬਾਈ ਜੇ ਬਰੀਡ ਦੀ ਗੱਲ ਕਰੀਏ, ਜੇ ਇਦਾਂ ਆਪਾਂ ਆਮ ਦੇਖੀਏ ਬਾਈ ਘੱਟੋ ਘੱਟ ਸਵਾ ਤੀਹ ਤਾਂ ਖਾ ਕੇ ਇਦਾਂ ਦੀ ਵੱਛੀ ਤਿਆਰ ਹੁੰਦੀ।
ਹੂੰ ਸਹੀ ਹੈ। ਸੋਹਣੀ ਵੈੜ ਆ ਦੱਸੋ। ਇਹ ਤੋਂ ਅੱਗੇ ਬਾਈ।
ਤੇ ਅੱਗੇ ਬਾਈ ਬਹੁਤ ਪਿਆਰੀ ਵੈੜ ਫੇਰ ਆ ਗਈ।
ਹੂੰ
ਇਹ ਦੁੱਧ ਬਾਈ ਜਗਜੀਤ ਪੈਂਤੀ ਕਿਲੋ ਦੱਸਿਆ ਮਾਲਕਾਂ ਨੇ ਚੋਇਆ।
ਹੂੰ
ਰੇਟ ਦੀ ਜੇ ਹੁਣ ਆਪਾਂ ਬਾਈ ਗੱਲ ਕਰੀਏ, ਤੁਸੀਂ ਆਪ ਵੇਖ ਲਓ ਵੀ ਜਮਾਂ ਜੈਨੂਅਨ ਰੇਟ।
ਸਹੀ ਹੈ।
ਅੱਗੇ ਬਾਈ ਇਹ ਵੈੜ ਆ ਗਈ, ਕਰਾਸ ਦੇ ਵਿੱਚ ਆ ਥੋੜੀ ਜਿਹੀ, ਦੁੱਧ ਇਹਨੇ ਵੀ ਸੋਹਣਾ ਦਿੱਤਾ ਹੋਇਆ।
ਹੂੰ
ਤੇ ਇਹਨੇ ਬਾਈ ਇਹ ਵੈੜ ਸੂਈ ਆ ਤਾਜੀ, ਬਹੁਤ ਵਧੀਆ ਵੈੜ ਆ ਗਈ।
ਹੂੰ
ਤੇ ਅੱਗੇ ਬਾਈ ਫੇਰ ਵੱਛੀ ਆ ਗਈ, ਇਹ ਵੀ ਵੱਛੀ ਥੋੜੀ ਨਰਮ ਨਰਮ ਆ।
ਠੀਕ ਹੈ।
ਅੱਗੇ ਤਾਜੀ ਸੂਈ ਆ ਬਾਈ, ਇਹਨੇ ਵੀ ਵੱਛੀ ਦਿੱਤੀ ਆ, ਬਹੁਤ ਵਧੀਆ ਵੈੜ ਆ ਗਈ।
ਹੂੰ ਠੀਕ ਹੈ।
ਅੱਗੇ ਬਾਈ ਫਿਰ ਪਹਿਲਾ ਸੂਆ ਫੇਰ ਆ ਗਈ, ਆਈ ਪੁੱਤ, ਦੋ ਦੰਦ।
ਹੂੰ ਠੀਕ ਹੈ। ਇਹ ਦਿਨ ਕਿੰਨੇ ਲੈ ਜੂ ਪਤੀ?
ਇਹ ਵੱਛੀ ਬਾਈ ਦਿਨ ਹਲੇ ਹਫਤਾ ਲੈ ਜੂ।
ਠੀਕ ਹੈ, ਇੱਕ ਹਫਤਾ ਦੋਸਤੋ ਇਹਨੇ ਲੈ ਜਾਣਾ।
ਹਾਂਜੀ,
ਉਧਰ ਨੂੰ ਤੋਰ ਦੇ। ਸੋ ਦੇਖੋ
ਹੁਣ ਬਈ ਇੰਨੀ ਦੇਖ ਲਓ ਵੀ ਜੇ ਇੰਨੀਆਂ ਵਹਿੜਾਂ ਚੋਂ ਵੀ ਕਿਸੇ ਦੇ ਪਸੰਦ ਨਹੀਂ ਆਉਂਦੀ ਫਿਰ ਤਾਂ ਬਈ ਰੱਬ ਦਾ ਨਾਂ, ਕਿਉਂਕਿ ਮੰਡੀ ਦੇ ਵਿੱਚ ਘੱਟੋ ਘੱਟ ਜੇ ਆਪਾਂ ਦੇਖੀਏ ਸੌ ਪਸ਼ੂ ਆ, ਉਹ ਚੋਂ ਚਾਲੀ ਪਸ਼ੂ ਤਾਂ ਨਰਮ ਵੀ ਹੁੰਦੇ ਆ, ਪਰ ਇੱਥੇ ਸਾਰੇ ਤਰ੍ਹਾਂ ਦੇ ਜਾਨਵਰ ਆ।
ਲਿਆ ਬਾਈ, ਸਹੀ। ਹੂੰ, ਇਹ ਤੋਂ ਅੱਗੇ ਬਾਈ।
ਅੱਗੇ ਬਈ ਪਹਿਲਾ ਸੂਆ ਵੱਛੀ ਫੇਰ ਆ ਗਈ, ਬਹੁਤ ਪਿਆਰੀ ਆ, ਭਲਾਂ ਲੱਗ ਗਈ ਬਈ ਪਾਉਣ, ਅਸਲ ਜਾਨਵਰ, ਇਹਨੂੰ ਵੀ ਤੋਰ ਦੇ।
ਠੀਕ ਹੈ। ਸੋ ਪਹਿਲਣ ਵੈੜ ਆ ਦੋਸਤੋ, ਭਲੂਣ ਥੋੜੀ ਹਵਾਨੇ ਤੇ ਚੱਕੀ ਵੀ ਹੈ। ਇਹ ਚੌਦਾਂ ਇੱਥੋਂ ਤੱਕ ਹੈ ਪ੍ਰਦੀਪ, ਇਸ ਸਾਈਡ ਤੇ ਆ ਦੋਸਤੋ ਜਿਹੜੀਆਂ ਚੌਦਾਂ, ਉਹ ਤੋਂ ਬਾਅਦ ਚ ਦੂਜੀਆਂ ਤੁਹਾਨੂੰ ਕੁਛ ਹੋਰ ਗਾਵਾਂ ਵੀ ਦਿਖਾਊਂਗਾ।
ਹਾਂ ਬਾਈ, ਦੋ ਦੰਦ ਆ ਜੀ।
ਦੇਖੋ ਵੈੜ ਦੋ ਦੰਦ ਹੈ। ਲਿਆ ਵੀਰੇ ਵਾਪਸ ਭਾਈ, ਇੰਨੀ ਕੁ ਤੋਰਦੇ ਆ। ਕੁਛ ਇੱਥੇ ਖੜੀਆਂ ਗਾਵਾਂ ਹੋਰ ਦਿਖਾ ਦੇ।
ਅੱਗੇ ਬਾਈ ਜਿਹੜੀ ਇਹ ਵੱਛੀ ਆ, ਇਹਦਾ ਬਹੁਤ ਸੋਹਣਾ ਰਿਕਾਰਡ ਆ।
ਹੂੰ, ਠੀਕ ਹੈ।
ਆਪਣੇ ਫੂਲ ਪਿੰਡ ਭਿੰਦਰ ਮਾਸਟਰ ਕਿਆਂ ਕੋਲੇ ਇੱਕ ਬੁੱਲ ਹੁੰਦਾ ਜੀ ਬਹੁਤ ਪਿਆਰਾ, ਇਹ ਉਹਦੀ ਵੱਛੀ ਆ।
ਹੂੰ, ਠੀਕ ਹੈ।
ਤੇ ਤਿਆਰੀ ਇਹਨੇ ਇੰਨੀ ਕੁ ਕਰਨੀ ਆ ਬੇਕਮਾਲ, ਜੇ ਵਧੀਆ ਬੰਦੇ ਦੇ ਬਾਕੀ ਬਾਈ ਅੱਡਰ ਇਹਦਾ ਇੰਨਾ ਚੌੜਾ ਹੈਗਾ ਆ, ਪਿੱਛੋਂ ਦੇਖ ਲਓ ਵੀ ਤੀਹ ਕਿਲੋ ਦੁੱਧ ਇਹ ਗਰਮੀਆਂ 'ਚ ਪਾ ਦੂ।
ਹੂੰ, ਤੋਰ ਦਈਏ ਥੋੜੀ।
ਹਾਂ ਤੋਰ ਦਿੰਦੇ ਜੀ, ਆਈਂ ਪੁੱਤ
ਸੋ ਵੈੜ ਦੇਖ ਲਓ ਦੋਸਤੋ ਪਹਿਲਾਂ, ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ। ਤੋਰ ਕੇ ਤੁਹਾਨੂੰ ਇਹਦਾ ਢਾਂਚਾ ਦਿਖਾ ਦਿੰਦੇ।
ਇੱਧਰੋਂ ਜੀ, ਮਾੜਾ ਸਾਈਡ ਤੋਂ ਜੀ।
ਪ੍ਰਦੀਪ ਕੀ ਰੇਟ ਰਹਿਣਾ ਇਹਦਾ?
ਇਹ ਬਾਈ ਵੱਛੀ ਦੇ ਦਾਂਗੇ ਇੱਕ ਪੈਂਤੀ ਦੀ।
ਠੀਕ ਹੈ, ਲਿਆ ਬਾਈ। ਇਹ ਤੋਂ ਅੱਗੇ ਪ੍ਰਦੀਪ ਇੱਧਰ।
ਇਹ ਵੱਛੀ ਨੇ ਬਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਵੱਛੀ ਨੇ ਸੂਣਾਗਾ।
ਹੂੰ ਹੂੰ,
ਤੇ ਇਹ ਵੱਛੀ ਬਾਈ ਦੇ ਦਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਠੀਕ ਹੈ,
ਹਾਂਜੀ। ਅੱਗੇ ਬੈਠ ਥੱਲੇ ਬਾਈ ਤੇਈ ਚੌਵੀ ਕਿਲੋ ਬੌਲੀ ਰੈਡੀ ਆ ਹੁਣ ਮੌਕੇ ਤੇ, ਮਗਰ ਬੱਚਾ ਹੈਗਾ। ਤੇ ਜਿਹੜੀ ਇਹ ਵੱਛੀ ਆ ਬਾਈ, ਇਹ ਵੱਛੀ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਠੀਕ ਹੈ।
ਹਾਂਜੀ, ਤੋਰ ਦਿੰਨੇ ਇਹਨੂੰ।
ਸੋ ਤੇ ਵੀਹ ਹਜ਼ਾਰ ਦੀ ਤੋਰ ਕੇ ਦਿਖਾ ਦੇ।
ਤੇ ਦੁੱਧ ਬਾਈ ਜੈਨੂਅਨ ਜਿਹਾ ਦੁੱਧ ਦੇ ਦੂ, ਤੀਹ ਕਿਲੋ ਦੁੱਧ,
ਹੂੰ,
ਤੀਹ ਕਿਲੋ ਦੁੱਧ ਪਾ ਦੂ ਬਾਈ।
ਠੀਕ ਹੈ।
ਹੂੰ
ਕੁਛ ਹੋਰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਪ੍ਰਦੀਪ ਇਹ ਤੋਂ ਅੱਗੇ ਜਿਹੜੀ ਗਾਂ ਬਾਈ।
ਜਿਹੜੀ ਬੈੜ ਆ ਬਾਈ, ਇਹਦੀ ਦੁੱਧ ਦੀ ਰਿਪੋਰਟ ਦਿੱਤੀ ਆਪਾਂ ਨੂੰ ਫੁੱਲ, ਪਰ ਵੀ ਦੇਖ ਜਿਹੜਾ ਭਰਾ ਖਰੀਦੂ ਆਪਣੀ ਸਮਝ ਨਾਲ ਖਰੀਦ ਲੇ।
ਹੂੰ, ਠੀਕ ਹੈ।
ਜਿਹੜੀ ਇਹਦੀ ਦੁੱਧ ਦੀ ਰਿਪੋਰਟ ਬਾਈਆਂ ਨੇ ਆਪਾਂ ਨੂੰ ਇਹ ਦੱਸਿਆਗਾ ਵੀ ਨਾਰਮਲ ਜਿਹਾ ਦੁੱਧ ਇਹਦਾ ਵੀ ਬਿਆਲੀ ਤਰਤਾਲੀ ਕਿਲੋ ਚੋਇਆ ਹੋਇਆ, ਹਲੇ ਦਸ ਦਿਨਾਂ ਦੀ ਗਈ ਵੀ ਗਰਮੀ ਆ, ਚਲੋ ਪੈਂਤੀ ਕਿਲੋ ਦੁੱਧ ਨਾਰਮਲ ਦੇ ਦੂਗੀ।
ਹੂੰ, ਠੀਕ ਹੈ। ਕੀ ਰੇਟ ਰਹਿਣਾ ਪ੍ਰਦੀਪ?
ਇਹ ਬਾਈ ਵੈੜ ਦੇ ਦਾਂਗੇ ਆਪਾਂ ਇੱਕ ਪੈਂਤੀ ਦੀ।
ਠੀਕ ਹੈ, ਲਿਆ ਬਾਈ ਵਾਪਸ।
ਹਾਂਜੀ।
ਸੋ ਇਹ ਸੋ ਕੁਛ ਐਚ ਐਫ ਸੀ ਤੇ ਕੁਛ ਜਰਸੀ ਚ ਗਾਂ।
ਜਿਹੜੀ ਇਹ ਜਰਸੀ ਆ ਬਾਈ, ਇਹ ਬਿਆਸੀ ਹਜ਼ਾਰ ਦੀ ਦੇ ਦਾਂਗੇ, ਤੇ ਜਿਹੜੀ ਇਹ ਵਾਲੀ ਆ ਇਹ ਦੇ ਦਾਂਗੇ ਬਾਈ ਜੀ ਨੱਬੇ ਹਜ਼ਾਰ ਰੁਪਏ ਦੀ ਵੈੜ।
ਹੂੰ ਹੂੰ, ਠੀਕ ਹੈ।
ਦੁੱਧ ਦੇ ਵਧੀਆ ਦੱਸਿਆ ਬਾਈਆਂ ਨੇ।
ਹੂੰ,
ਤੇ ਆਈਂ ਮੜਿਆ ਬੰਨੀ।
ਹਾਂ ਬਾਈ, ਜਿਹੜੀ ਹੁਣ ਜਰਸੀ ਹੈ ਤੋਰੀ।
ਜਿਹੜੀ ਇਹ ਬੈੜ ਆ ਬਾਈ ਖੋਲਦਾਗਾ, ਇਹਦੇ ਦੁੱਧ ਮਾਲਕਾਂ ਨੇ ਛੱਬੀ ਕਿਲੋ ਦੁੱਧ ਦੱਸਿਆ ਆਪਾਂ ਨੂੰ।
ਠੀਕ ਹੈ।
ਬਹੁਤ ਸੋਹਣੀਆਂ ਜਰਸੀਆਂ ਨੇ ਪੰਜਾਬ ਵਾਲੀਆਂ, ਤੇ ਇਹ ਬਾਈ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਦਿਨ ਕਿੰਨੇ ਲੈ ਜੂ?
ਦਿਨ ਬਾਈ ਹਫਤਾ ਹਫਤਾ ਪਿਆ ਦੋ, ਕਿਉਂਕਿ ਗਰਮੀਆਂ ਬਾਈ ਦੋ ਚਾਰ ਦਿਨ ਇੱਧਰ ਉੱਧਰ। ਲੇਵੇ ਦੀ ਕੁਆਲਿਟੀ ਦੇਖ ਲਾ ਬਾਈ, ਬਹੁਤ ਸ਼ਾਨਦਾਰ ਆ।
ਕਮਾਲ ਆ ਬਾਈ।
ਓਨੇ ਬਾਈ ਲੇਵਾ ਅੱਗੇ ਦਾ, ਓਨੇ ਪਿੱਛੇ ਦਾ, ਥਣ ਚਵਾਈ ਵਾਲਾ ਲੱਗਿਆ, ਜੇ ਮਸ਼ੀਨ ਤੇ ਲੈ ਜੇ ਚਾਹੇ ਹੱਥੀ ਚੋਲੇ।
ਸਹੀ। ਸੋ ਇਹ ਤੁਸੀਂ ਦੇਖੋ, ਮੈਂ ਦੋ ਜਰਸੀ ਹੋਰ ਤੁਹਾਨੂੰ।
ਅੱਗੇ ਬਾਈ ਇਹ ਇਹ ਆ ਗਈ, ਬਹੁਤ ਸੋਹਣੀ ਬਰੀਡ ਕੁਆਲਿਟੀ ਚ ਆ ਗਈ।
ਹੂੰ
ਤੇ ਲੇਵੇ ਦੀ ਜੇ ਕੁਆਲਿਟੀ ਦੀ ਗੱਲ ਕਰੀਏ ਬਾਈ, ਪੂਰੀ ਸ਼ਾਨਦਾਰ।
ਠੀਕ ਹੈ।
ਤੋਰੀ ਪਤਾ ਇਹ ਬਾਈ ਇੱਕ ਲੱਖ ਤੇ ਸੱਤ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਕਿੰਨੇ ਕੁ ਦਿਨ ਲੈ? ਠੀਕ ਹੈ।
ਬਾਕੀ ਬਾਈ ਵਧੀਆ ਢਾਂਚੇ ਵਾਲੀਆਂ ਨੇ, ਵੀ ਐ ਨਹੀਂ ਹੈਗਾ ਵੀ ਛੋਟੀਆਂ ਜਿਹੀਆਂ ਹੋਣਗੀਆਂ ਜਾਂ ਆਪਾਂ ਕਹਿੰਦੇ ਫੁੱਟਕਲ ਜੀਆਂ, ਵੀ ਵਧੀਆ ਹੈਵੀ ਤੇ ਬਰੀਡ ਪੱਖੋਂ ਲੇਵੇ ਦੀ ਕੁਆਲਿਟੀ ਬਹੁਤ ਵਧੀਆ।
ਹੂੰ ਸਹੀ ਹੈ।
ਹੁਣ ਜਿਹੜੀ ਇਹ ਬੱਚੀ ਹੈ ਬਾਈ, ਸੂ ਕੇ ਸਵਾ ਲੱਖ ਤੋਂ ਵੀ ਪਾਰ ਵਿਕ ਜੂ।
ਇਹ ਇੱਕ ਸੱਤ ਦੀ ਲਿਆ ਬਾਈ ਵਾਪਸ।
ਇੱਕ ਸੱਤ ਦੀ ਦੇ ਦਾਂਗੇ।
ਸੋ ਵੈੜ ਦੇਖੋ ਦੋਸਤੋ, ਬਰੀਡ ਕੁਆਲਿਟੀ ਵੀ ਪਿਓਰ ਜਰਸੀ ਹੈ।
ਬਾਕੀ ਆਂਦਾ ਵੀ ਜੀ ਤੇ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਨਾ, ਵੀ ਆਪਾਂ ਤਾਂ ਇੱਕ ਗੱਲ ਜਾਣਦੇ ਆ ਵੀ ਵਧੀਆ ਬੰਦੇ ਤੋਂ ਜਾਨਵਰ ਪਰਚੇਜ ਕਰੋ, ਜੋ ਅੱਗੇ ਆਉਣ ਵਾਲੇ ਟਾਈਮ 'ਚ ਬਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ।
ਹੂੰ ਹੂੰ ਸਹੀ।
ਆਪਣੀ ਤਸੱਲੀ ਕਰਕੇ ਚੀਜ਼ ਖਰੀਦੋ, ਵੀ ਕਿਸੇ ਦੇ ਮਗਰ ਲੱਗ ਕੇ ਨਾ ਖਰੀਦੋ।
ਹੂੰ ਹਾਂ ਬਾਈ, ਇਸ ਵੈੜ।
ਇਹ ਨਾ ਬਾਈ ਦੁੱਧ ਤਾਂ ਛੱਬੀ ਸਤਾਈ ਕਿਲੋ ਮਾਲਕਾਂ ਨੇ, ਤਿਆਰੀ ਇੰਨੀ ਕੁ ਕਰੂ ਬਾਈ ਕਰਮ ਵਾਲੀ।
ਠੀਕ ਹੈ।
ਦੇਖੋ ਜੋ ਆਪਣਾ ਆਈਡੀਆ ਗਾ ਉਸ ਹਿਸਾਬ ਨਾਲ ਬਾਹਰ ਨੂੰ ਤੋਰ ਦੇ, ਬਹੁਤ ਸ਼ਾਨਦਾਰ।
ਬਾਹਰ ਨੂੰ ਤੋਰ ਦੇ। ਰੇਟ ਇਹਦਾ ਕੀ ਰਹਿਣਾ?
ਇਹ ਬਾਈ ਜੀ ਜੀ ਦੇ ਦਾਂਗੇ ਇੱਕ ਲੱਖ ਤੇ ਸਤਾਈ ਹਜ਼ਾਰ ਦੀ ਬੈੜ। ਆਰਡਰ ਦੇਖ ਲਓ ਬਾਈ ਕਿੱਦਾਂ ਦਾ,
ਠੀਕ ਹੈ, ਲਿਆ ਵਾਪਸ। ਸੋ ਇਹ
ਬਹੁਤ ਸ਼ਾਨਦਾਰ ਕਹਿ ਸਕਦੇ ਆ ਬਾਈ। ਜਿਵੇਂ ਜਿਹੜੇ ਵੀਰੇ ਭਰਾ ਨੇ ਜਰਸੀਆਂ ਖਰੀਦਣੀਆਂ ਨੇ, ਜਮਾ ਅੱਖ ਬੰਦ ਕਰਕੇ ਆ ਕੇ ਲੈ ਜੇ।
ਹੂੰ
ਵੀ ਇਹਦੀ ਹੁਣ ਜੇ ਆਪਾਂ ਗੱਲ ਕਰੀਏ ਬੰਨੀ ਇੱਥੇ ਉੱਤੋਂ ਢਾਂਚਾ ਬਾਈ, ਤੇ ਬਾਕੀ ਬਾਈ ਕੱਲਾ ਇਹ ਨਹੀਂ ਹੁੰਦਾ ਨਾ ਆਪਾਂ ਕਹਿੰਦੇ ਵੀ ਗਾਂ ਖਰੀਦ ਲਈ ਹਨਾ, ਪਸ਼ੂ ਦੇ ਬਨਿਆਰ ਵੀ ਵਿਕਦੇ ਆ ਬਾਈ।
ਹੂੰ ਹੂੰ ਸਹੀ ਹੈ।
ਹੁਣ ਅੱਗੇ ਆ ਜਿੰਨੇ ਜਾਨਵਰ ਆ ਸਾਰੇ ਟਿਪ ਟੌਪ ਨੇ ਬਾਈ।
ਹੂੰ ਪ੍ਰਦੀਪ, ਇੱਥੇ ਰੋਟਾਵੇਟਰ ਮਾਰਿਆ ਜਾਂ ਹਲ ਮਾਰਿਆ?
ਨਹੀਂ ਬਾਈ ਹਲ ਮਾਰਿਆ ਐ ਆ ਬਾਈ ਪੋਲੇ 'ਚ ਚਲੋ ਵਿਚਾਰੀ ਨਾ ਇੱਕ ਜ਼ੋਰ ਲੱਗਦਾ ਪੱਠੇ ਪੁੱਠੇ ਖਾ ਕੇ ਇਹਨਾਂ ਦਾ, ਵੀ ਪਸ਼ੂ ਰਿਲੈਕਸ ਹੋ ਜਾਂਦਾ।
ਹਲ ਮਾਰਿਆ। ਸਹੀ ਹੈ, ਸਹੀ ਹੈ। ਸੋ ਇਹ ਕੱਚਾ ਥਾਂ ਦਿੱਤਾ ਹੋਇਆ। ਸੋ ਵਹਿੜਾਂ ਦੋਸਤੋ ਸੋਹਣੀਆਂ, ਨਗ ਬਹੁਤ ਖੜੇ ਆ। ਤੇ ਮੈਂ ਇਹ ਗੱਲ ਇਸ ਕਰਕੇ ਐਡ ਕਰ ਰਿਹਾ ਵੀ ਜਿੰਨਾ ਕੁ ਮੈਂ ਇੱਥੇ ਦੇਖ ਰਿਹਾ ਇਸ ਟਾਈਮ, ਬਹੁਤ ਸਾਰੇ ਵੀਰ ਆ ਜਿਹੜੇ ਖਰੀਦਣ ਵਾਸਤੇ ਪਸ਼ੂ ਇੱਥੇ ਆਏ ਹੋਏ ਆ, ਕੁਛ ਵਿਕਰੀ ਵਾਲੇ ਭਰਾ ਵੀ ਇੱਥੇ ਹੈਗੇ ਆ, ਤੇ ਪਸ਼ੂਆਂ ਦੇ ਸੌਦੇ ਰੂਟੀਨ 'ਚ ਹੀ ਹੋਈ ਜਾਂਦੇ। ਤੁਸੀਂ ਆ ਕੇ ਦੇਖੋ ਪਸ਼ੂ, ਹਰ ਟਾਈਮ ਪਸ਼ੂ ਖੜੇ ਹੁੰਦੇ ਆ। ਵੀਡੀਓ ਤੇ ਇੱਕ ਇਨਫੋਰਮੇਸ਼ਨ ਹੁੰਦੀ ਹੈ, ਮੇਨ ਗੱਲ ਪਸ਼ੂ ਕੋਲ ਆ ਕੇ ਦੇਖੋ ਤੇ ਆਪਦੀ ਸਮਝ ਨਾਲ ਖਰੀਦੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।